ਕਿ ਧਰਮ, ਜਾਤ, ਪਾਤ ਦੀ ਗੱਲ ਸਾਡੇ ਦੇਸ਼ ਦੇ ਵਿੱਚ ਨਹੀਂ ਹੋਣੀ ਚਾਹੀਦੀ। ਭਾਰਤੀ ਜਨਤਾ ਪਾਰਟੀ ਹਮੇਸ਼ਾ ਧਰਮਾਂ, ਜਾਤਾਂ, ਪਾਤਾਂ ਦੀ ਗੱਲ ਕਰਦੀ ਹੈ। ਸਾਡੀ ਜਿਹੜੀ ਆਮ ਆਦਮੀ ਪਾਰਟੀ ਦੀ ਹੈਗੀ ਹੈ, ਉਹ ਸਰਬ ਸਮਾਜ ਦੀ ਗੱਲ ਕਰਦੀ ਹੈ, ਇਨਸਾਨੀਅਤ ਦੀ ਗੱਲ ਕਰਦੀ ਹੈ। ਸੋ ਇਸ ਕਰਕੇ ਜਿਹੜੀ ਧਰਮ ਦੀ ਰਾਜਨੀਤੀ ਹੈ, ਜਾਤ ਦੀ ਰਾਜਨੀਤੀ ਹੈ, ਅਸੀਂ ਹਮੇਸ਼ਾ ਹੀ ਇਸ ਦੇ ਉਲਟ ਰਹੇ ਹਾਂ ਔਰ ਭਾਰਤੀ ਜਨਤਾ ਪਾਰਟੀ ਦੀ ਅਸੀਂ ਹਮੇਸ਼ਾ ਹੀ ਇਸ ਗੱਲ ਦੇ ਲਈ ਵਿਰੋਧਤਾ ਕੀਤੀ ਹੈ ਕਿ ਅੱਜ ਦੇ ਯੁੱਗ ਦੇ ਵਿੱਚ ਜਾਤਾਂ ਪਾਤਾਂ ਨਹੀਂ ਹੋਣੀਆਂ ਚਾਹੀਦੀਆਂ। ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਸੰਦੇਸ਼ ਦਿੱਤਾ ਸੀ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ, ਸਭੇ ਸਾਂਝੀ ਵਾਲਸ ਦਾਇਨ, ਕੋਇ ਨਾ ਦਿਸੇ ਬਾਹਰਾ ਜੀਉ, ਇਨ ਗਰੀਬ ਸਿੱਖੋਂ ਕੋ ਮੈਂ ਦੂੰ ਪਾਤਸ਼ਾਹੀ। ਇਹ ਸਾਡਾ ਫਲਸਫਾ ਸੀ ਸਾਡੀ ਗੁਰਬਾਣੀ ਦਾ, ਪਰ ਭਾਰਤੀ ਜਨਤਾ ਪਾਰਟੀ ਇਸ ਫਲਸਫੇ ਨੂੰ ਤੋੜਨਾ ਤੇ ਮਰੋੜਨਾ ਚਾਹੁੰਦੀ ਹੈ। ਅਸੀਂ ਇਸ ਗੱਲ ਦੀ ਪੁਰਜ਼ੋਰ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ ਕਿ ਅੱਜ ਦੇ ਯੁੱਗ ਦੇ ਵਿੱਚ ਧਰਮ, ਜਾਤ ਪਾਤ ਦੇ ਆਧਾਰ ਤੇ ਕਿਸੇ ਵੀ ਵਿਅਕਤੀ ਦੇ ਨਾਲ ਵਿਤਕਰਾ ਨਹੀਂ ਹੋਣਾ ਚਾਹੀਦਾ। ਉਹ ਤਾਂ ਇੱਕ ਆਈਪੀਐਸ ਅਧਿਕਾਰੀ ਸੀ। ਅਸੀਂ ਚਾਹੁੰਦੇ ਹਾਂ ਕਿ ਚਾਹੇ ਕੋਈ ਛੋਟਾ ਦੁਕਾਨਦਾਰ ਹੈ, ਚਾਹੇ ਕੋਈ ਛੋਟਾ ਮੁਲਾਜ਼ਮ ਹੈ, ਚਾਹੇ ਕੋਈ ਛੋਟਾ ਕਿਸਾਨ ਹੈ, ਕਿਸੇ ਵੀ ਵਿਅਕਤੀ ਦੇ ਨਾਲ ਉਸ ਦੀ ਜਾਤ ਦੇ ਆਧਾਰ ਤੇ ਵਿਤਕਰਾ ਹੋਣਾ ਬਹੁਤ ਮਾੜੀ ਗੱਲ ਹੈ। ਅਸੀਂ ਇਸ ਗੱਲ ਦੀ ਪੁਰਜ਼ੋਰ ਸ਼ਬਦਾਂ ਦੇ ਵਿੱਚ ਵਿਰੋਧਤਾ ਕਰਦੇ ਹਾਂ। ਅਸੀਂ ਇਸ ਗੱਲ ਦੀ ਪੁਰਜ਼ੋਰ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ। ਇਹਨਾਂ ਨੇ ਕਿ ਦੇਸ਼ ਦਾ ਢਾਂਚਾ ਚਲਾਉਣਾ। ਸਾਡੇ ਦੇਸ਼ ਦੇ ਵਿੱਚ ਆਈਪੀਐਸ ਅਧਿਕਾਰੀ ਕਿੰਨੇ ਕੁ ਗਿਣਵੇਂ ਚੁਣਵੇਂ ਆ, ਆਈਏਐਸ ਅਧਿਕਾਰੀ ਕਿੰਨੇ ਕੁ ਗਿਣਵੇਂ ਚੁਣਵੇਂ ਆ, ਤੇ ਜੇ ਉਹਨਾਂ ਲੋਕਾਂ ਨੂੰ ਇਨਸਾਫ ਨਹੀਂ ਮਿਲ ਰਿਹਾ ਤਾਂ ਆਮ ਲੋਕਾਂ ਨੂੰ ਇਨਸਾਫ ਕਿੱਥੇ ਮਿਲੂਗਾ? ਉਹਨਾਂ ਨੇ ਇੱਕ ਐਸਪੀ ਲੈਵਲ ਅਧਿਕਾਰੀ ਦਾ ਬਦਲੀ ਕੀਤੀ ਹੈ, ਇਹਦਾ ਮਤਲਬ ਗੋਂਗਲੂਆਂ ਤੋਂ ਮਿੱਟੀ ਝਾੜੀ ਹੈ। ਇਹਦਾ ਮਤਲਬ ਉਹ ਦੇਸ਼ ਦੇ ਲੋਕਾਂ ਨੂੰ ਗੁੰਮਰਾਹ ਕਰਨਾ ਚਾਹੁੰਦੇ ਆ। ਇਹਦਾ ਮਤਲਬ ਉਹ ਲੋਕਾਂ ਦਾ ਧਿਆਨ ਅਸਲ ਮੁੱਦੇ ਤੋਂ ਭਟਕਾਉਣਾ ਚਾਹੁੰਦੇ ਆ। ਪਰ ਅੱਜ ਦੇ ਯੁੱਗ ਦੇ ਵਿੱਚ ਹਰੇਕ ਵਿਅਕਤੀ ਜਾਗਰੂਕ ਹੈ। ਇਸ ਤਰ੍ਹਾਂ ਦੀਆਂ ਜਿਹੜੀਆਂ ਉਹਨਾਂ ਦੇ ਚਾਲਾਂ, ਅਸੀਂ ਉਹਨਾਂ ਨੂੰ ਬੇਨਕਾਬ ਕਰਾਂਗੇ, ਲੋਕਾਂ ਦੀ ਕਚਹਿਰੀ ਦੇ ਵਿੱਚ ਲੈ ਕੇ ਜਾਵਾਂਗੇ। ਜੋ ਭਾਜਪਾ ਦੀ ਧਰਮ ਆਧਾਰਿਤ ਰਾਜਨੀਤੀ ਹੈ, ਜਾਤ ਆਧਾਰਿਤ ਰਾਜਨੀਤੀ ਹੈ, ਅਸੀਂ ਉਸ ਨੂੰ ਬਿਲਕੁਲ ਹੀ ਬਰਦਾਸ਼ਤ ਨਹੀਂ ਕਰਾਂਗੇ।
ਬੀਜੇਪੀ ਦੇਸ਼ ਦੇ
ਨਾ ਤੁਹਾਡਾ ਕੀ ਕਹਿਣਾ ਚਾਹੁੰਦੇ ਹੋ?
ਅੱਜ ਬੇਸਿਕਲੀ ਅਸੀਂ ਆਮ ਆਦਮੀ ਪਾਰਟੀ ਵੱਲੋਂ ਪੂਰੇ ਪੰਜਾਬ ਦੇ ਵਿੱਚ ਕੈਂਡਲ ਮਾਰਚ ਰੱਖਿਆ ਹੈਗਾ, ਕਿਉਂਕਿ ਪਿਛਲੇ ਦਿਨੀਂ ਦੇਖਿਆ ਕਿ ਜਿਸ ਕਦਰ ਜਿਹੜਾ ਹੈਗਾ ਬੀਜੇਪੀ ਸ਼ਾਸਿਤ ਜਿਹੜੇ ਪ੍ਰਦੇਸ਼ ਹੈਗੇ ਆ, ਉਹਨਾਂ ਦੇ ਵਿੱਚ ਦਲਿਤਾਂ ਦੇ ਉੱਤੇ ਜਿਸ ਤਰੀਕੇ ਦਾ ਜ਼ੁਲਮ ਹੋ ਰਿਹਾ ਹੈਗਾ, ਔਰ ਉਹਦੀ ਤਾਜ਼ਾ ਐਗਜ਼ਾਮਪਲ ਆ ਕਿ ਜਿਹੜਾ ਹਰਿਆਣਾ ਦਾ ਆਈਪੀਐਸ ਸੀ ਪੂਰਨ ਕੁਮਾਰ, ਉਹਨਾਂ ਨੂੰ ਸੁਸਾਈਡ ਕਰਨਾ ਪੈ ਗਿਆ। ਉਸ ਤੋਂ 2-3 ਦਿਨ ਪਹਿਲਾਂ ਹੀ ਜਿਹੜਾ ਭਾਰਤ ਦਾ ਜਿਹੜਾ ਮੁੱਖ ਜੱਜ ਹੈਗਾ, ਉਹਦੇ ਉੱਤੇ ਜੁੱਤਾ ਸੁੱਟਿਆ ਜਾਂਦਾ ਹੈਗਾ। ਇਹ ਕੋਈ ਮਾਮੂਲੀ ਘਟਨਾ ਨਹੀਂ ਹੈ। ਕਿਸੇ ਜੱਜ ਦੇ ਉੱਤੇ ਜੁੱਤਾ ਸੁੱਟਣਾ ਕਿਸੇ ਵਿਅਕਤੀ ਦੇ ਉੱਤੇ ਜੁੱਤਾ ਸੁੱਟਣਾ ਨਹੀਂ ਹੈ। ਇਹ ਜੱਜ ਇੱਕ ਸੰਵਿਧਾਨ ਦਾ ਰੱਖਿਅਕ ਹੈ, ਉਹ ਸੰਵਿਧਾਨ ਦੇ ਉੱਤੇ ਜੁੱਤਾ ਸੁੱਟਣ ਦੇ ਬਰਾਬਰ ਹੈ। ਤੋ ਇੱਥੋਂ ਅਸੀਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਬੀਜੇਪੀ ਸ਼ਾਸਿਤ ਪ੍ਰਦੇਸ਼ਾਂ ਦੇ ਵਿੱਚ ਜਿਹੜੇ ਦਲਿਤ ਹੈਗੇ ਆ, ਉਹਨਾਂ ਦੇ ਪ੍ਰਤੀ ਕਿਸ ਕਦਰ ਜ਼ਹਿਰ ਜਿਹੜਾ ਭਰਿਆ ਜਾ ਰਿਹਾ ਹੈਗਾ। ਔਰ ਸਾਰਿਆਂ ਤੋਂ ਮਾੜੀ ਗੱਲ ਇਹ ਹੈਗੀ ਕਿ ਸਰਕਾਰਾਂ ਦਾ ਫਰਜ਼ ਹੁੰਦਾ ਜੇ ਕਿਤੇ ਜ਼ੁਲਮ ਹੋਇਆ ਇਨਸਾਫ ਦਿਵਾਉਣਾ, ਔਰ ਜੇ ਕਿਤੇ ਜ਼ੁਲਮ ਹੋਇਆ ਦੋਸ਼ੀਆਂ ਨੂੰ ਫੜ ਕੇ ਸਜ਼ਾ ਦੇਣੀ, ਔਰ ਇੱਥੇ ਤਾਂ ਬੀਜੇਪੀ ਖੁਦ ਬਚਾਉਣ ਤੇ ਲੱਗੀ ਹੋਈ ਹੈ। ਸੋ ਇਸ ਕਰਕੇ ਅਸੀਂ ਇਹ ਅੱਜ ਦਾ ਕੈਂਡਲ ਮਾਰਚ ਰੱਖਿਆ ਤਾਂ ਕਿ ਅਸੀਂ ਆਪਣਾ ਸਮਰਥਨ ਜਿਹੜਾ ਹੈਗਾ ਉਸ ਜਾਣੀ ਕਿ ਸਾਡੇ ਤੋਂ ਵਿਛੜੀ ਰੂਹ ਤੇ ਦੇ ਸਕੀਏ ਔਰ ਉਸ ਵਿਛੜੀ ਰੂਹ ਨੂੰ ਜਿਹੜਾ ਅਸੀਂ ਇਨਸਾਫ ਜਿਹੜਾ ਹੈਗਾ ਸਰਕਾਰ ਤੋਂ ਦਵਾ ਸਕੀਏ ਉਹਨਾਂ ਦੇ ਸਮਰਥਨ ਦੇ ਵਿੱਚ, ਔਰ ਜੋ ਸੀਜੇਆਈ ਦੇ ਉੱਤੇ ਜੁੱਤਾ ਸੁੱਟਿਆ ਗਿਆ ਉਹਦਾ ਵਿਰੋਧ ਕਰਦੇ ਹੋਏ ਅਸੀਂ ਜਿਹੜਾ ਹੈਗਾ ਕੈਂਡਲ ਮਾਰਚ ਰੱਖਿਆ।
ਪੂਰਨ ਕੁਮਾਰ ਜਿਹੜੇ ਦੋਸ਼ੀ ਆ, ਉਹਨਾਂ ਨੂੰ ਸਜ਼ਾ ਮਿਲੇ, ਇਹੀ ਮੰਗ ਕੀਤੀ ਜਾ ਰਹੀ ਹੈ। ਆਈਪੀਐਸ ਪੂਰਨ ਕੁਮਾਰ ਦੀ ਮੌਤ ਦੇ ਦੋਸ਼ੀਆਂ ਨੂੰ ਉਹਨਾਂ ਨੇ ਸੁਸਾਈਡ ਨੋਟ ਦੇ ਵਿੱਚ ਸਾਰਾ ਲਿਖਿਆ, ਜ਼ਿਕਰ ਕੀਤਾ ਸੀ।
ਇੱਕ ਆਈਪੀਐਸ ਅਧਿਕਾਰੀ ਬਾਈ ਜਿਸ ਕੇ ਧਰਮ ਇੱਕ ਆਈਪੀਐਸ ਅਧਿਕਾਰੀ ਉਹ ਉਸ ਦਾ ਇੱਕ ਖੁਦਕੁਸ਼ੀ ਨੋਟ ਲਿਖ ਕੇ ਖੁਦਕੁਸ਼ੀ ਕਰਨਾ ਕਿ ਮੈਂ ਜਾਤੀ ਵਿਤਕਰੇ ਦਾ ਸ਼ਿਕਾਰ ਹੋਇਆ ਬੜੇ ਲੰਮੇ ਸਮੇਂ ਤੋਂ। ਬਹੁਤ ਮੰਦਭਾਗੀ ਹੈ। ਅਸੀਂ ਉਸ ਘਟਨਾ ਦੀ ਪੁਰਜ਼ੋਰ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ, ਕਿਉਂਕਿ ਅਸੀਂ ਹਮੇਸ਼ਾ ਹੀ ਇਨਸਾਨੀਅਤ ਦੀ ਗੱਲ ਕਰਦੇ ਹਾਂ। ਆਮ ਆਦਮੀ ਪਾਰਟੀ ਸਰਬ ਸਮਾਜ ਦੀ ਗੱਲ ਕਰਦੀ ਹੈ, ਸਾਰੇ ਸਤਿਕਾਰ ਦੀ ਗੱਲ ਕਰਦੀ ਹੈ। ਭਾਰਤੀ ਜਨਤਾ ਪਾਰਟੀ ਹਮੇਸ਼ਾ ਹੀ ਧਰਮ, ਜਾਤ ਪਾਤ ਦੀ ਗੱਲ ਕਰਦੀ ਹੈ। ਅੱਜ ਉਹ ਗੱਲ ਉਜਾਗਰ ਹੋਈ ਹੈ ਕਿ ਹਰਿਆਣਾ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ ਔਰ ਐਡੀ ਵੱਡੀ ਘਟਨਾ ਵਾਪਰਨ ਤੋਂ ਬਾਅਦ ਇੱਕ ਐਸਪੀ ਲੈਵਲ ਦੇ ਅਧਿਕਾਰੀ ਦੀ ਮਹਿਜ਼ ਇੱਕ ਬੰਦੀ ਕੀਤੀ। ਸੋ ਜਿਹੜੇ ਦੋਸ਼ੀ ਨੇ ਉਹਨਾਂ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਣਾ ਚਾਹੀਦਾ ਹੈ ਔਰ ਨਾਲ ਹੀ ਇਸ ਮਾਮਲੇ ਦੀ ਜਿਹੜੀ ਜਾਂਚ
ਸਾਡੇ ਦੇਸ਼ ਦੇ ਵਿੱਚ ਬੀਜੇਪੀ ਦੁਆਰਾ ਜੋ ਘਟੀਆ ਮਨਸੂਬਿਆਂ ਦੇ ਤਹਿਤ ਜੋ ਰਾਜਨੀਤੀ ਕੀਤੀ ਜਾ ਰਹੀ ਹੈ ਔਰ ਦਲਿਤ ਸਮਾਜ ਨੂੰ ਉਹਦਾ ਨਿਸ਼ਾਨਾ ਬਣਾਇਆ ਜਾ ਰਿਹਾ, ਜੋ ਕਿ ਬਹੁਤ ਹੀ ਘਟੀਆ ਔਰ ਚਿੰਤਾ ਦੀ ਗੱਲ ਹੈ। ਜਿਵੇਂ ਤੁਸੀਂ ਦੇਖਿਆ ਹੋਣਾ ਆਈਪੀਐਸ ਪੂਰਨ ਕੁਮਾਰ ਜੀ, ਜਿਨ੍ਹਾਂ ਨੂੰ ਕਿ ਇੰਨਾ ਮਜਬੂਰ ਕਰ ਦਿੱਤਾ ਗਿਆ ਕਿ ਉਹਨਾਂ ਨੇ ਸੁਸਾਈਡ ਕਰ ਲਈ ਔਰ ਉਹ ਸੁਸਾਈਡ ਨੋਟ ਲਿਖ ਕੇ ਗਏ ਹੈਗੇ। ਸੋ ਇਸ ਤੋਂ ਜ਼ਾਹਰ ਹੁੰਦਾ ਹੈ ਕਿ ਬੀਜੇਪੀ ਸਾਡੇ ਦੇਸ਼ ਨੂੰ ਤੋੜਨਾ ਚਾਹੁੰਦੀ ਹੈ, ਸਾਡੇ ਦੇਸ਼ ਨੂੰ ਨੁਕਸਾਨ ਕਰਨਾ ਚਾਹੁੰਦੀ ਹੈ ਔਰ ਵੱਡੇ ਹੱਥਾਂ ਦੇ ਵਿੱਚ ਖੇਡ ਰਹੀ ਹੈ। ਜਿਹੜੀਆਂ ਅੰਬਾਨੀਆਂ ਅਡਾਨੀਆਂ ਦੇ ਹੱਥਾਂ ਦੇ ਵਿੱਚ ਬੀਜੇਪੀ ਖੇਡ ਰਹੀ ਹੈ। ਸਾਡੇ ਦੇਸ਼ ਦੇ ਵਿੱਚ ਕੋਈ ਵੀ ਸਮਾਜ ਦਾ ਜਿਹੜਾ ਇਨਸਾਨ ਆ, ਉਹ ਸੁਰੱਖਿਅਤ ਨਹੀਂ ਹੈ। ਇਹਨਾਂ ਨੇ ਆਪਦੀ ਰਾਜਨੀਤੀ ਲਈ, ਆਪਦੇ ਵੋਟ ਬੈਂਕ ਦੇ ਲਈ ਕਿਤੋਂ ਤੱਕ ਤੱਕ ਵੀ ਜਿਹੜਾ ਖਤਰਨਾਕ ਜਿਹੜਾ ਇਹ ਮਨਸੂਬਾ ਕਰ ਸਕਦੇ ਆ। ਸੋ ਅਸੀਂ ਆਈਪੀਐਸ ਪੂਰਨ ਕੁਮਾਰ ਜੀ ਨੇ ਸੁਸਾਈਡ ਕੀਤੀ ਹੈ, ਜਿਨ੍ਹਾਂ ਨੇ ਸੁਸਾਈਡ ਨੋਟ ਵੀ ਲਿਖਿਆ, ਉਹਨਾਂ ਨੂੰ ਅੱਜ ਸ਼ਰਧਾਂਜਲੀ ਭੇਟ ਕਰਨ ਦੇ ਲਈ ਕੈਂਡਲ ਮਾਰਚ ਕਰ ਰਹੇ ਹਾਂ ਔਰ ਸਾਡੇ ਦੇਸ਼ ਦੇ ਸਾਰੇ ਵੋਟਰ, ਸਾਰੇ ਲੋਕਾਂ ਨੂੰ ਇੱਕ ਬੇਨਤੀ ਕਰਦੇ ਕਿ ਬੀਜੇਪੀ ਨੂੰ ਸਬਕ ਸਿਖਾਓ ਤਾਂ ਕਿ ਸਾਡਾ ਦੇਸ਼ ਬਚ ਸਕੇ, ਸਾਡਾ ਦੇਸ਼ ਨਾ ਟੁੱਟ ਸਕੇ। ਸੋ ਅੱਜ ਇਹ ਜਿਹੜਾ ਕੈਂਡਲ ਮਾਰਚ ਕੱਢ ਰਹੇ ਹਾਂ।
ਆਈਪੀਐਸ ਏਡੀਜੀਪੀ ਸ੍ਰੀ ਪੂਰਨ ਚੰਦ ਜੀ ਬੜੀ ਕਸਰਤ ਚੱਲਦੇ ਹੋਏ ਜਾਤ ਪਾਤ ਦਾ ਜੋ ਬੜੀ ਬੀਜੇਪੀ ਸਰਕਾਰ ਵੱਲੋਂ ਉਹਨਾਂ ਦਾ ਸਾਹ ਘੁੱਟਿਆ ਗਿਆ ਅਫਸਰਾਂ, ਜਨਰਲ ਅਫਸਰਾਂ ਵੱਲੋਂ। ਸੋ ਅੱਜ ਆਮ ਆਦਮੀ ਪਾਰਟੀ ਦਾ ਪੂਰੇ ਪੰਜਾਬ ਦੇ ਵਿੱਚ ਕੈਂਡਲ ਮਾਰਚ ਕੱਢ ਰਿਹਾ ਸੀ ਉਹਨਾਂ ਨੂੰ ਇਨਸਾਫ ਦਿਵਾਉਣ ਲਈ। ਅੱਜ ਅਸੀਂ ਵੀ ਪੂਰੇ ਬਠਿੰਡੇ ਦੇ ਵਿੱਚ ਸਾਡੀ ਪਾਰਟੀ ਅੱਜ ਇਕੱਠੀ ਹੋਈ ਆ ਕਿ ਬਾਈ ਪੂਰਨ ਚੰਦ ਜੀ ਨੂੰ ਇਨਸਾਫ ਮਿਲ ਸਕੇ।
ਧਰਮ ਦੇ ਆਧਾਰ ਤੇ, ਜਾਤ ਦੇ ਆਧਾਰ
ਹਾਂਜੀ, ਅੱਜ ਦਾ ਜਸਵਿੰਦਰ ਜੀ, ਕੈਂਡਲ ਮਾਰਚ ਕੱਢਿਆ ਜਾ ਰਿਹਾ, ਕੀ ਇਹਦੇ ਚ ਮਾਮਲੇ 'ਚ ਕੱਢਿਆ ਜਾ ਰਿਹਾ?
ਪਿਛਲੇ ਦਿਨੀ ਹਰਿਆਣਾ ਦੇ ਵਿੱਚ ਬੜੀ ਮੰਦਭਾਗੀ ਘਟਨਾ ਵਾਪਰੀ ਆ। ਆਈਪੀਐਸ ਅਧਿਕਾਰੀ ਪੂਰਨ ਚੰਦ ਜੀ, ਜੋ ਏਡੀਜੀਪੀ ਸੀਗੇ, ਉਹ ਬੜਾ ਉਹਨਾਂ ਨਾਲ ਜਲੀਲ ਕੀਤਾ ਜਾ ਰਿਹਾ ਸੀਗਾ ਜਾਤ ਪਾਤ ਦੇ ਆਧਾਰ ਦੇ ਵਿੱਚ। ਸੋ ਉਹਨਾਂ ਨੂੰ ਇੰਨਾ ਕੁ ਇਹਨਾਂ ਨੂੰ ਜਲੀਲ ਕੀਤਾ ਕਿ ਉਹਨਾਂ ਨੂੰ ਖੁਦਕੁਸ਼ੀ ਕਰਨ ਲਈ ਮਜਬੂਰ ਹੋਣਾ ਪਿਆ। ਸੋ ਬਾਣੀ ਦੇ ਵਿੱਚ ਆ, ਮਾਨਸ ਕੀ ਜਾਤ ਸਭੀ ਇੱਕ ਪਹਿਚਾਨੀਏ। ਸੋ ਉਹਦੇ ਸਭ ਨੂੰ ਇੱਕ ਇਨਸਾਨੀਅਤ ਤੌਰ ਤੇ ਮੈਂ ਕਹਿਣਾ ਵੀ ਸਾਰਿਆਂ ਨੂੰ ਉਹੋ ਜਿਹੀ ਮਹੱਤਤਾ ਮਿਲਣੀ ਚਾਹੀਦੀ ਆ। ਸੋ ਬੜੀ ਮੰਦਭਾਗੀ ਘਟਨਾ ਵਾਪਰੀ ਆ ਹਰਿਆਣੇ ਦੇ ਵਿੱਚ। ਸੋ ਪੂਰੇ ਪੰਜਾਬ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਉਹਨਾਂ ਨੂੰ ਇਨਸਾਫ ਦਿਵਾਉਣ ਲਈ, ਜੋ ਕਿ ਬੀਜੇਪੀ ਦੀ ਸਰਕਾਰ ਆ, ਉੱਥੇ ਉਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ, ਐਫਆਈਆਰ ਦਰਜ ਨਹੀਂ ਹੋ ਰਹੀ, ਬੜਾ ਸੰਘਰਸ਼ ਕਰਨਾ ਪੈ ਰਿਹਾ। ਅੱਜ ਸਟੇਟ ਦੇ ਆਮ ਆਦਮੀ ਪਾਰਟੀ ਪੂਰੀ ਸਟੇਟ ਦੇ ਵਿੱਚ ਅੱਜ ਕੈਂਡਲ ਮਾਰਚ ਕੱਢ ਰਹੀ ਆ, ਤਾਂ ਜੋ ਬਾਈ ਪੂਰਨ ਚੰਦ ਨੂੰ ਇਨਸਾਫ ਮਿਲ ਸਕੇ, ਉਹਨਾਂ ਦੇ ਪਰਿਵਾਰ ਨੂੰ ਇਨਸਾਫ ਮਿਲ ਸਕੇ। ਸੋ ਸਾਡੀ ਪੂਰੀ ਕੋਸ਼ਿਸ਼ ਰਹੂਗੀ ਆਉਣ ਵਾਲੇ ਦਿਨਾਂ ਦੇ ਵਿੱਚ ਵੀ, ਜੇ ਇਨਸਾਫ ਨਹੀਂ ਮਿਲਦਾ ਤਾਂ ਅਸੀਂ ਇਸ ਤਰ੍ਹਾਂ ਸੰਘਰਸ਼ ਕਰਦੇ ਰਹਾਂਗੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੱਥੇ ਅੱਜ ਸਾਰੇ ਪਹੁੰਚੇ ਹੋਏ ਆ। ਮੇਰੇ ਨਾਲ ਆਮ ਆਦਮੀ ਪਾਰਟੀ ਬਠਿੰਡਾ ਦਿਹਾਤੀ ਦੀ ਪੂਰੀ ਟੀਮ ਨਾਲ ਪਹੁੰਚੀ ਹੋਈ ਆ। ਸੋ ਸਾਰਿਆਂ ਨੂੰ ਇਨਸਾਫ ਲੈਣ ਲਈ, ਦੇਣ ਲਈ ਜੋ ਕੋਸ਼ਿਸ਼ ਕਰ ਰਹੀ ਆ, ਸੋ ਸਾਰੇ ਇਕਜੁੱਟ ਹੋ ਕੇ ਅਸੀਂ ਪਰਿਵਾਰ ਨੂੰ ਇਨਸਾਫ ਦਿਵਾਵਾਂਗੇ। ਧੰਨਵਾਦ ਜੀ।
ਹਾਂਜੀ, ਹਾਂਜੀ, ਲਓ ਜੀ, ਲਓ। ਬੰਦ ਹੀ ਕਰੋ ਥੋੜਾ ਜਿਹਾ।
ਹਾਂਜੀ, ਹਾਂਜੀ, ਲਓ ਜੀ, ਲਓ।
ਬੰਦ ਹੀ ਕਰੋ ਥੋੜਾ ਜਿਹਾ।
ਸ਼ਬਦ ਕਰ ਲੈਣਾ ਗੁਰੂ ਨਾ।